ਕਿ ਔਰੰਗਜ਼ੇਬ ਜਦ ਤੱਕ ਸਵਾ ਮਣ ਜਨੇਊ ਤੋੜਦਾ ਨਹੀਂ ਥਾ, ਰੋਟੀ ਨਹੀਂ ਖਾਂਦਾ ਸੀ।
ਹੂੰ ਹੂੰ
ਤੁਸੀਂ ਪੜ੍ਹਿਆ ਇਹ, ਸਭ ਪੜ੍ਹਦੇ ਨੇ। ਤੇ ਉਹ ਆਪਾਂ ਜਿਹਨੂੰ ਲੌਜੀਕਲੀ ਉਹ ਕਰੀਏ, ਮੈਂਨੇ ਲੌਜੀਕਲੀ ਉਹਨੂੰ ਸਾਇੰਟੀਫਿਕਲੀ ਦੇਖਿਆ। ਮਨ ਹਾਂਜੀ ਨਹੀਂ, ਸੁਣੋ ਸੁਣੋ ਗੱਲ, ਮੈਂ ਲੌਜੀਕਲੀ ਦੱਸਦਾ।
ਜਨਸੰਖਿਆ ਹੀ ਨਹੀਂ ਸੀ ਉਨੀ, ਜਨਸੰਖਿਆ ਹੀ ਨਹੀਂ। ਹਾਂ। ਹੂੰ
ਮੰਨ ਲਓ ਔਰੰਗਜ਼ੇਬ ਤਿੰਨ ਟਾਈਮ ਰੋਟੀ ਖਾਂਦਾ ਸੀ, ਉਸ ਵੇਲੇ ਲੋਕ ਖਾਂਦੇ ਸੀ, ਅੱਜ ਵੀ ਕਿਸਾਨ ਖਾਂਦੇ ਨੇ।
ਹੂੰ ਹੂੰ
ਤੇ ਸਵਾ ਮਣ ਜਿਹੜੇ ਉਹ ਸਵੇਰੇ ਤੋੜਦਾ ਸੀ, ਸਵਾ ਮਣ ਜਿਹੜੇ ਉਹ ਦੁਪਹਿਰ ਨੂੰ ਤੋੜਦਾ ਸੀ, ਫਿਰ ਰੋਟੀ ਖਾਂਦਾ ਸੀ, ਸਵਾ ਮਣ ਜਿਹੜੇ ਉਹ ਸ਼ਾਮ ਨੂੰ ਤੋੜਦਾ ਸੀ। ਸਵਾ ਮਣ ਜਿਹੜੇ ਉਹ ਮੈਨੇ ਮੰਗਾਏ ਸਭ ਤੋਂ ਹੈਵੀ ਵਾਲੇ, ਤਾਂ ਛੱਤੀ ਹਜ਼ਾਰ ਸੱਤ ਸੌ ਚਾਲੀ ਨਿਕਲੇ, ਬਲਕਿ ਜੇ ਹਲਕੇ ਪਾਵਾਂਗੇ ਲੱਖਾਂ 'ਚ ਨਿਕਲੂਗਾ।
ਹੂੰ
ਯਾਨੀ ਕਿ ਪੈਂਤੀ ਹਜ਼ਾਰ ਹਿੰਦੂਆਂ ਨੂੰ, ਗੈਰ ਮੁਸਲਮਾਨ ਨੂੰ ਉਹ ਸਵੇਰੇ ਕਤਲ ਕਰਦਾ ਸੀ, ਫਿਰ ਰੋਟੀ ਖਾਂਦਾ ਸੀ, ਪੈਂਤੀ ਹਜ਼ਾਰ ਨੂੰ ਦੁਪਹਿਰੇ, ਪੈਂਤੀ ਹਜ਼ਾਰ ਨੂੰ ਸ਼ਾਮ ਨੂੰ, ਜਾਂ ਮੁਸਲਮਾਨ ਬਣਾਉਂਦਾ ਸੀ। ਇੱਕ ਲੱਖ ਪੰਜ ਹਜ਼ਾਰ ਨੂੰ ਡੇਲੀ ਉਹ ਜਾਂ ਤਾਂ ਮੁਸਲਮਾਨ ਬਣਾਉਂਦਾ ਸੀ, ਕਤਲ ਕਰਦਾ ਸੀ। ਇਹਦਾ ਮਤਲਬ ਇਹੀ ਹੋਇਆ ਨਾ।
ਹੂੰ
ਤੇ ਮਹੀਨੇ 'ਚ ਕਿੰਨੇ ਹੋ ਗਏ? ਤੀਹ ਲੱਖ।
ਹੂੰ
ਤੇ ਸਾਲ 'ਚ ਕਿੰਨੇ ਹੋ ਗਏ? ਤਿੰਨ ਕਰੋੜ ਸੱਠ ਲੱਖ।
ਹੂੰ
ਚਾਰ ਸਾਲਾਂ 'ਚ ਕਿੰਨੇ ਹੋ ਗਏ? ਚੌਦਾਂ ਕਰੋੜ ਸਮਥਿੰਗ।
ਹੂੰ
ਇਤਿਹਾਸ ਦੇ ਡਾਟੇ ਦੱਸਦੇ ਨੇ ਕਿ ਉਸ ਸਮੇਂ ਔਰੰਗਜ਼ੇਬ ਦੇ ਟਾਈਮ ਪੂਰੇ ਭਾਰਤ ਦੀ ਆਬਾਦੀ, ਇੰਡੀਆ, ਪਾਕਿਸਤਾਨ, ਨੇਪਾਲ, ਬਰਮਾ ਜਿਹੜਾ ਸੀਗਾ, ਲਗਭਗ ਚੌਦਾਂ ਕਰੋੜ ਸੀ।
ਹੂੰ
ਮੰਨ ਲਓ ਔਰੰਗਜ਼ੇਬ ਤੋਂ ਇਲਾਵਾ ਇੰਡੀਆ 'ਚ ਕੋਈ ਮੁਸਲਮਾਨ ਨਹੀਂ ਥਾ, ਤਾਂ ਚਾਰ ਸਾਲਾਂ 'ਚ ਸਾਰੇ ਹਿੰਦੂਆਂ ਨੂੰ ਮੁਸਲਮਾਨ ਬਣਾ ਚੁੱਕਿਆ ਹੁੰਦਾ ਉਹ ਤਾਂ।
ਹੂੰ ਹੂੰ
ਪਰ ਫਿਰ ਛਿਆਲੀ ਸਾਲ ਕੀ ਕਰਦਾ ਰਿਹਾ? ਉਹ ਰੋਟੀ ਨਹੀਂ ਖਾਧੀ ਹੋਣੀ ਉਹਨੇ, ਫਿਰ ਕੋਈ ਰੋਟੀ ਨਹੀਂ ਖਾਣੀ ਸੀ।
ਹੂੰ ਹੂੰ
ਫਿਰ ਸਵਾਲ ਇਹ ਪੈਦਾ ਹੁੰਦਾ ਹੈ ਵੀ ਅੱਜ ਵੀ ਸੱਤ ਸੌ ਸਾਲ ਹਕੂਮਤ ਕਰਨ ਤੋਂ ਬਾਅਦ ਵੀ ਲਗਭਗ ਪੌਣੇ ਅੱਠ ਸੌ ਮੁਸਲਮਾਨ ਵੀਹ ਪਰਸੈਂਟ ਨੇ।
ਹੂੰ
ਜੇ ਪਾਕਿਸਤਾਨ ਦੇ ਵੀ ਲਾ ਲਈਏ ਤਾਂ ਪੱਚੀ ਤੀਹ ਪਰਸੈਂਟ ਹੋਣਗੇ।
ਹੂੰ
ਫਿਰ ਕਿੱਥੋਂ ਮੁਸਲਮਾਨ ਕਿਉਂ ਘੱਟ ਕਿੱਥੇ ਰਹੇਗਾ? ਹੋ ਜਾਣਾ ਚਾਹੀਦਾ ਸੀ।
ਹੂੰ
ਜਦ ਕਿ ਔਰੰਗਜ਼ੇਬ ਦਾ ਸੈਨਾਪਤੀ ਹਿੰਦੂ ਥਾ, ਔਰੰਗਜ਼ੇਬ ਦਾ ਰੈਵਨਿਊ ਮਿਨਿਸਟਰ ਹਿੰਦੂ ਥਾ, ਔਰੰਗਜ਼ੇਬ ਦੀ ਕੈਬਨਿਟ 'ਚ ਬਵੰਜਾ ਵਜ਼ੀਰ ਥੇ, ਜਿਹਦੇ 'ਚ ਛੱਬੀ ਹਿੰਦੂ ਥੇ।
ਹੂੰ ਹੂੰ
ਉਸ ਵੇਲੇ ਸੂਬਾ ਸਰਹੰਦ ਦਾ ਜਿਹੜਾ ਦੀਵਾਨ ਸੀ ਉਹ ਹਿੰਦੂ ਥਾ। ਮਤਲਬ ਇਹ ਚੀਜ਼ ਕਿਸੇ ਮੇਲ ਨਹੀਂ ਖਾਂਦੀ।
ਪਰ ਕਸ਼ਮੀਰੀ ਪੰਡਤ ਤਾਂ ਆਏ ਸੀ ਨਾ, ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਆਏ ਸੀ, ਗੁਰੂ ਤੇਗ ਬਹਾਦਰ ਜੀ ਕੋਲ ਆਏ ਤਾਂ ਸੀਗੇ ਨਾ, ਵੀ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਸੀ ਵੀ ਉਹ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਆਏ ਸੀ ਵੀ ਤੁਹਾਡਾ ਧਰਮ ਪਰਿਵਰਤਨ ਕੀਤਾ ਜਾ ਰਿਹਾ, ਸਾਡੇ ਤੇ ਜ਼ੋਰ ਜ਼ੁਲਮ ਕੀਤਾ ਜਾ ਰਿਹਾ ਤੇ ਸਾਡੀ ਜਿਹੜੀ ਆ ਬਾਂਹ ਫੜੋ।
ਮੇਰੀ ਕਿਤਾਬ ਮੇਰੀ ਕਿਤਾਬ ਆ ਰਹੀ ਹੈ। ਨਹੀਂ ਕਸ਼ ਜਿਹੜਾ ਸੁਣੋ ਗੱਲ,
ਕਿਤੇ ਨਾ ਕਿਤੇ ਉਹਨਾਂ ਨੇ
ਇਹ ਇਹਦੇ ਇਹਦੇ ਬਾਰੇ ਮੇਰੀ ਕਿਤਾਬ ਆ ਰਹੀ ਹੈ, ਮੈਂ ਉਹਦੇ ਬਾਰੇ ਪਹਿਲਾਂ ਗੱਲ ਨਹੀਂ ਕਰਨਾ ਚਾਹੁੰਦਾ।
ਹੂੰ
ਵੀ ਸਿੱਖ ਇਤਿਹਾਸ ਅਸਾਂ ਇਹ ਵੀ ਦੱਸਦੇ ਜਿਹੜੇ ਪੁਰਾਣੇ ਨੇ ਵੀ ਇਹ ਘਟਨਾ ਵਾਪਰੀ ਹੋਣੀ ਹੈਗੀ। ਸਿੱਖੀ ਉਹ ਜਿਹੜੇ ਕਸ਼ਮੀਰੀ ਪੰਡਤ ਤੋਂ ਗੁਰੂ ਸਾਹਿਬ ਕੋਲ ਆਏ ਹੀ ਨਹੀਂ ਥੇ। ਇਹ ਮੇਰੀ ਕਿਤਾਬ ਆ, ਉਹ ਬਾਰੇ ਦੱਸੂਗਾ ਮੈਂ, ਦੱਸਦਾ ਤੁਹਾਨੂੰ ਗੱਲ।
ਤੁਸੀਂ ਵਿਵਾਦਿਤ ਗੱਲ ਕਰ ਰਹੇ ਹੋ।
ਜਿਹੜਾ ਉਸ ਵੇਲੇ, ਸੁਣੋ ਮੇਰੀ ਗੱਲ, ਉਹ ਸ਼ਹੀਦੀ ਦੇ ਹੋਰ ਕਾਰਨ ਨੇ, ਸ਼ਹੀਦੀ ਹੋਈ ਹੈ ਪਰ ਉਹਦੇ ਹੋਰ ਕਾਰਨ ਨੇ, ਇਹ ਕਾਰਨ ਨਹੀਂ ਹੈਗਾ।
ਫਿਰ ਗੁਰੂ ਸਾਹਿਬ ਨੇ ਸ਼ਹੀਦੀ ਕਿਉਂ ਦਿੱਤੀ?
ਕਿਉਂਕਿ ਜਿਹੜਾ ਉਸ ਵੇਲੇ ਗਵਰਨਰ ਸੀ ਕਸ਼ਮੀਰ ਦਾ, ਉਹਦਾ ਜਿਹੜਾ ਦੀਵਾਨ ਸੀ ਹਿੰਦੂ ਸੀ। ਪਹਿਲਾਂ ਉਹਨੂੰ ਹਿੰਦੂ ਨੂੰ ਮੁਸਲਮਾਨ ਬਣਾਉਂਦਾ ਨਾ ਉਹ। ਜੇ ਇਹ ਗੱਲ ਹੁੰਦੀ ਤਾਂ ਜਹਾਂਗੀਰ ਪਹਿਲਾਂ ਆਪਣੇ ਬੰਦਿਆਂ ਨੂੰ ਮੁਸਲਮਾਨ ਬਣਾਉਂਦਾ, ਜਿਹੜੇ ਉਹਦੇ ਫੌਜ 'ਚ ਥੇ, ਜਿਹੜੇ ਉਹਦੇ ਘਰ 'ਚ ਥੇ, ਜਿਹੜੇ ਉਹਦੇ ਵਜ਼ੀਰ ਥੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅਗਰ ਸਿੱਖੀ ਆਪਾਂ ਨੇ ਫੈਲਾਉਣੀ ਹੋਵੇ, ਆਪਾਂ ਅੰਮ੍ਰਿਤਸਰ ਤੋਂ ਸ਼ੁਰੂ ਕਰਾਂਗੇ ਜਾਂ ਬਨਾਰਸ ਜਾ ਕੇ ਸ਼ੁਰੂ ਕਰਾਂਗੇ?
ਹੂੰ
ਜੇ ਇਸਲਾਮ ਫੈਲਾਉਣਾ ਹੋਵੇ ਇਸ ਵੇਲੇ ਮੱਕੇ 'ਚ ਸ਼ੁਰੂ ਹੋਊਗਾ ਜਾਂ ਹਿੰਦੁਸਤਾਨ ਜਾ ਕੇ ਸ਼ੁਰੂ ਕਰਨਗੇ?
ਹੂੰ
ਜਿੱਥੇ ਹੋਊਗਾ ਉੱਥੇ ਕਰੂਗਾ। ਅਗਰ ਹਿੰਦੂ ਧਰਮ ਨੂੰ ਧੱਕੇ ਨਾਲ ਫੈਲਾਉਣਾ ਹੋਵੇ ਤਾਂ ਬਨਾਰਸ ਤੋਂ ਸ਼ੁਰੂ ਹੋਊਗਾ ਜਾਂ ਅੰਮ੍ਰਿਤਸਰ ਤੋਂ ਸ਼ੁਰੂ ਹੋਊਗਾ?
ਹੂੰ
ਜੇ ਜਹਾਂਗੀਰ ਇਹ ਕੰਮ ਕਰਦਾ ਹੁੰਦਾ ਜਾਂ ਕੋਈ ਮੁਗਲ, ਕਿਉਂ ਨਹੀਂ?
ਜਿੱਥੇ ਨਹੀਂ ਹੋਊਗਾ ਉੱਥੇ ਹੀ ਬਣਾਏ ਜਾਣਗੇ ਜਿੱਥੇ ਹੈਗੇ।
ਜਿੱਥੇ ਹੈਗਾ ਉੱਥੇ ਵੀਹ ਪਰਸੈਂਟ ਦੇ, ਉੱਥੇ ਦਿੱਲੀ ਦਾ ਮੁਸਲਮਾਨ ਵੀਹ ਪਰਸੈਂਟ ਤੇ, ਫਿਰ ਅੱਸੀ ਪਰਸੈਂਟ ਨੂੰ ਬਣਾਉਂਦਾ ਨਾ ਪਹਿਲਾਂ ਉਹ।
ਹੂੰ ਹੂੰ
ਦਿੱਲੀ ਮੁਸਲਮਾਨ ਸਿਰਫ ਵੀਹ ਪਰਸੈਂਟ ਥੇ। ਔਰ ਇਤਿਹਾਸ ਦੱਸਦਾ ਜਦ ਉੱਨੀ ਸੌ ਪੰਤਾਲੀ ਜਨਸੰਖਿਆ ਹੋਈ ਹੈ, ਸਿਰਫ ਤੇਈ ਪਰਸੈਂਟ ਮੁਸਲਮਾਨ ਥੇ ਦਿੱਲੀ 'ਚ ਉੱਨੀ ਸੌ ਪੰਤਾਲੀ 'ਚ, ਜਿਹਦੇ ਵਿੱਚੋਂ ਤੇਰਾਂ ਪਰਸੈਂਟ ਬਾਹਰ ਆਏ ਹੋਏ ਸੀਗੇ, ਸਿਰਫ ਦਸ ਪਰਸੈਂਟ ਹੀ ਥੇ ਦਿੱਲੀ ਦੇ ਮੁਸਲਮਾਨ ਜਿਹੜੇ ਮੁਸਲਮਾਨ ਸੀਗੇ।
ਹੂੰ ਹੂੰ ਹੂੰ
ਫਿਰ ਉੱਥੋਂ ਬਣਾਉਂਦਾ ਨਾ ਮੁਸਲਮਾਨ ਤਾਂ ਉਹ। ਇਸ ਕਰਕੇ ਇਹ ਗੱਲਾਂ 'ਚ ਕੋਈ ਯਾਨੀ ਕਿ ਉਹ ਗੱਲਾਂ ਜਿਹੜੀਆਂ ਸਾਡੀਆਂ, ਮੈਂ ਜਿਵੇਂ ਕਿਹਾ, ਸਾਡੇ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਉਹ ਜਾਣਦੇ ਸੀ ਵੀ ਦੇਖੋ,
ਪਰ ਆਪਾਂ ਉਹੀ ਨਾ ਕਿਤਾਬਾਂ ਨੂੰ ਜੇ ਪ੍ਰਮਾਣ ਕਰਦੇ ਹਾਂ ਤਾਂ ਹਰ ਸਿੱਖ ਇਤਿਹਾਸ ਦੀ ਕਿਤਾਬ ਦੇ ਵਿੱਚ ਇਹ ਲਿਖਿਆ ਹੁੰਦਾ ਵੀ ਪੰਡਤ ਆਏ ਸੀਗੇ, ਕਸ਼ਮੀਰੀ ਪੰਡਤ ਆਏ ਸੀ।
ਫਿਰ ਪਰ ਸਿੱਖ ਇਤਿਹਾਸ
ਤਾਂ ਅਸੀਂ ਅਸੀਂ ਸਾਰੇ ਸਿੱਖ ਇਤਿਹਾਸ ਨੂੰ ਥੋੜ੍ਹੀ ਨਾ ਵੀ ਕੰਟਰਾਡਿਕਟ ਕਰ ਸਕਦੇ ਆ ਵੀ ਨਹੀਂ ਆਏ।
ਨਹੀਂ, ਜਿਹੜੇ ਤੁਸੀਂ ਐਂ ਦੱਸੋ ਮੈਨੂੰ, ਇੱਕ ਕਿਤਾਬ ਸੌ ਸਾਲ ਪਹਿਲਾਂ ਸ਼ੁਰੂ ਹੋਈ ਹੈ, ਇੱਕ ਕਿਤਾਬ ਡੇਢ ਸੌ ਸਾਲ ਪਹਿਲਾਂ ਸ਼ੁਰੂ ਹੋਈ ਹੈ।
ਹੂੰ ਹੂੰ
ਜੇ ਅਗਰ ਡੇਢ ਸੌ ਸਾਲ ਪਹਿਲਾਂ ਕਿਤਾਬ 'ਚੋਂ ਗੱਲ ਨਹੀਂ ਹੈਗੀ, ਸੌ ਸਾਲ ਬਾਅਦ 'ਚ ਆਈ ਹੈ, ਤਾਂ ਫਿਰ ਉਹ ਮੰਨੀ ਜਾਊਗੀ, ਚਾਹੇ ਸੌ ਕਿਤਾਬ 'ਚ ਲਿਖੀ ਹੋਵੇ।
ਹੂੰ ਹੂੰ ਹੂੰ
ਬਈ ਉਹਨਾਂ ਕੋਲ ਹਵਾਲਾ ਤਾਂ ਸੋਰਸ ਤਾਂ ਉਹੀ ਹੈ ਨਾ।
ਹੂੰ
ਜੇ ਕੋਈ ਗੱਲ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ, ਕਿਸੇ ਇਤਿਹਾਸਕਾਰ ਨੇ ਬਾਅਦ 'ਚ ਲਿਖਤੀ
ਹੂੰ
ਗੁਰੂ ਗ੍ਰੰਥ ਸਾਹਿਬ ਦਾ ਹਵਾਲਾ ਦੇ ਕੇ, ਤਾਂ ਮੰਨੀ ਜਾਊਗੀ?
ਹੂੰ ਨਹੀਂ।
ਮੈਂ ਤੁਹਾਨੂੰ ਪੁੱਛਾਂ, ਮੰਨੀ ਜਾਊਗੀ? ਫਿਰ ਜਿਹੜੀ ਕਿਤਾਬ ਜਿਹੜਾ ਹਵਾਲਾ ਡੇਢ ਸੌ ਸਾਲ ਪਹਿਲਾਂ ਨਹੀਂ ਹੈਗਾ, ਦੋ ਸੌ ਸਾਲ ਪਹਿਲਾਂ ਨਹੀਂ ਹੈਗਾ, ਜਿਹੜੇ ਸਿੱਖ ਸਿੱਖਾਂ ਦੀ ਪੁਰਾਣੀ ਕਿਤਾਬਾਂ ਨੇ, ਬਾਅਦ ਦੀਆਂ ਕਿਤਾਬਾਂ 'ਚ ਕਿਵੇਂ ਆ ਗਿਆ?
ਹੂੰ ਹੂੰ ਹੂੰ
ਜਿਹੜੀ ਇਹ ਹਵਾਲਾ ਗੁਰੂ ਸਾਹਿਬ ਦਾ, ਗਿਆਨੀ ਗਿਆਨ ਸਿੰਘ ਦੀ ਜਿਹੜੀ ਪਹਿਲੀ ਕਿਤਾਬ ਲਿਖੀ ਤਬਰ ਗੁਰੂ ਖਾਲਸਾ, ਉਹਦੇ 'ਚ ਨਹੀਂ ਹੈਗਾ।
ਹੂੰ
ਜਿਹੜੀ ਬਾਅਦ ਛਪੀ ਉਹ 'ਚ ਪਾਤਾ ਗਿਆ। ਕਿੱਥੋਂ ਪਾਇਆ ਗਿਆ ਜੀ ਫਿਰ ਉਹ ਦੱਸੋ ਕਿਵੇਂ ਪਾਇਆ ਗਿਆ?
ਹੂੰ ਹੂੰ ਹੂੰ
ਗੱਲ ਇਹ ਵੀ ਇਹ ਅੱਜ ਕੁਛ ਦੇਖੋ, ਅੱਜ ਦਾ ਜ਼ਮਾਨਾ ਲੌਜਿਕ ਦਾ ਜ਼ਮਾਨਾ, ਸਾਇੰਟੀਫਿਕ ਜ਼ਮਾਨਾ, ਸਾਨੂੰ ਕੁਝ ਚੀਜ਼ਾਂ ਲੌਜੀਕਲੀ ਦੇਖਣੀਆਂ ਪੈਣਗੀਆਂ, ਕਿਉਂਕਿ ਤਿੰਨ ਸੌ ਸਾਲ ਪਹਿਲਾਂ ਤੁਸੀਂ ਮੈਂ ਸੀ, ਸਾਡੇ ਕੋਲ ਇਤਿਹਾਸ ਨਹੀਂ ਪਹੁੰਚਿਆ ਨਾ।
ਹੂੰ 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 ਹੂੰ
ਇਤਿਹਾਸ 'ਚ ਹਮੇਸ਼ਾ ਤੋਂ ਛੇੜਛਾੜ ਹੁੰਦੀ ਆਈ ਹੈ, ਇਹ ਤੁਸੀਂ ਮੰਨਦੇ ਹੋ ਨਾ?
ਹੂੰ ਹੂੰ
ਤੇ ਜਿਹੜੇ ਹਾਕਮ ਲੋਕ ਹੁੰਦੇ ਨੇ ਉਹ ਆਪਣੇ ਮੁਤਾਬਕ ਇਤਿਹਾਸ ਵਿੱਚ ਬਦਲਾਅ ਕਰ ਦਿੰਦੇ ਨੇ।
ਹੂੰ
ਇਤਿਹਾਸ ਇਹ ਦੱਸਦਾ ਹੈ, ਤੁਸੀਂ ਗੱਲ ਬਹੁਤ ਵਧੀਆ ਕਰਤੀ, ਚਲੋ ਆਪਣੀ ਲੰਬੀ ਹੋ ਰਹੀ ਗੱਲਬਾਤ। ਅਠਾਰਾਂ ਸੌ ਸਤਵੰਜਾ ਜਦ ਜੰਗ ਆਜ਼ਾਦੀ ਲੜੀ ਗਈ, ਮੈਂ ਤੁਹਾਨੂੰ ਇਹ ਤੋਂ ਸਾਰਾ ਤੁਹਾਨੂੰ ਸਮਝ ਆ ਜਾਊਗਾ।
ਹੂੰ ਹਾਂਜੀ। ਹੂੰ
ਅਸੀਂ ਜੰਗ ਆਜ਼ਾਦੀ ਸਾਰਿਆਂ ਨੇ ਮਿਲ ਕੇ ਲੜੀ ਹੈ ਇੰਡੀਆ 'ਚ,
ਸਾਰਿਆਂ ਨੇ ਲੜੇ ਮਿਲ ਕੇ, ਸਾਰੇ ਧਰਮਾਂ ਨੇ ਮਿਲ ਕੇ ਲੜੇ।
ਮਿਲ ਕੇ ਲੜੀ ਸੀ ਨਾ, ਲੇਕਿਨ ਕੁਛ ਕਾਰਨਾਂ ਕਰਕੇ ਅਸੀਂ ਆਜ਼ਾਦੀ ਨਹੀਂ ਹਾਸਲ ਕਰ ਸਕੇ।
ਹੂੰ
ਉਹ ਕਾਰਨ ਲੰਮੇ ਨੇ, ਫਿਰ ਆਪਾਂ ਕਦੇ ਗੱਲ ਕਰਾਂਗੇ।
ਹੂੰ ਹੂੰ ਹੂੰ
ਪਰ ਅੰਗਰੇਜ਼, ਦੁਨੀਆ ਦੀ ਚਾਰ ਤਰ੍ਹਾਂ ਦੀਆਂ ਕੌਮਾਂ ਨੇ। ਪਹਿਲੇ ਨੰਬਰ ਤੇ ਜਿਊਜ਼ ਤੇ ਬ੍ਰਾਹਮਣ, ਇਹ ਕਿਸੇ ਗੱਲ ਦੀ ਸੌ ਸਾਲ ਪਹਿਲਾਂ ਪਲਾਨਿੰਗ ਕਰਦੇ ਨੇ। ਕਿੰਨੇ? ਸੌ ਸਾਲ ਪਹਿਲਾਂ।
ਸੌ ਸਾਲ ਪਹਿਲਾਂ।
ਜੇ ਗੱਲ ਕਰਨੀ ਨਾ ਅੱਜ ਕਰਾਂਗੇ, ਸੌ ਸਾਲ ਬਾਅਦ ਵੀ ਹੋਊਗੀ। ਜਿਹੜੇ ਅੰਗਰੇਜ਼ ਹੈ ਦਿਮਾਗ, ਇਹ ਕਿਸੇ ਗੱਲ ਦੀ ਪੰਜਾਹ ਸਾਲ ਪਹਿਲਾਂ ਪਲਾਨਿੰਗ ਕਰਦਾ ਈਸਾਈ।
ਹੂੰ
ਜਿਹੜਾ ਹਿੰਦੂ ਹੈ ਆਮ, ਉਹ ਕਿਸੇ ਗੱਲ ਦੀ ਪੱਚੀ ਸਾਲ ਪਹਿਲਾਂ ਪਲਾਨਿੰਗ ਕਰਦਾ। ਇਹ ਸਾਈਕੋਲੋਜੀ ਦੱਸ ਰਿਹਾ ਤੁਹਾਨੂੰ।
ਹੂੰ
ਜਿਹੜਾ ਮੁਸਲਮਾਨ ਹੈ ਉਹ ਸਿਰ ਤੇ ਪੈਣ ਤੇ ਸੋਚਦਾ, ਜਿਹੜਾ ਸਿੱਖ ਹੈ ਉਹ ਸਿਰ ਤੇ ਪੈਣ ਤੇ ਵੀ ਛੇ ਮਹੀਨੇ ਬਾਅਦ ਸੋਚਦਾ। ਮਤਲਬ ਤੁਸੀਂ ਪੁੱਛੋ ਕਿਵੇਂ?
ਹੂੰ
ਉਹ ਕੋਈ ਕੰਮ ਕਰ ਦਿੰਦਾ, ਬਾਅਦ ਚ ਕੋਈ ਸੰਮਨ ਆਏ, ਪਤਾ ਉਹ ਚਾਰ ਛੇ ਮਹੀਨੇ ਪਹਿਲਾਂ ਟਰੱਕ ਲੱਗ ਗਿਆ ਸੀ, ਯਾਨੀ ਕਿ ਇੰਨਾ ਲਾਪਰਵਾਹ ਹੁੰਦਾ ਨਾ ਬੰਦਾ।
ਹੂੰ ਹੂੰ
ਇਹ ਇੱਕ ਸਾਈਕੋਲੋਜੀ ਹੁੰਦੀ ਹੈ। ਜਦੋਂ ਜੰਗੇ ਆਜ਼ਾਦੀ 'ਚ ਅਸੀਂ ਫੇਲ ਹੋ ਕੇ ਨਾ ਹਾਸਲ ਕਰ ਸਕੇ, ਮਲਕਾ ਨੇ ਲੰਡਨ ਵਿਖੇ ਵਿਖੇ ਉਸ ਵੇਲੇ ਮੀਟਿੰਗ ਸੱਦੀ, ਛੇ ਸੌ ਬੁੱਧੀਜੀਵੀਆਂ ਦੀ ਅੰਗਰੇਜ਼ਾਂ ਦੀ। ਉਹਦੇ ਏਜੰਡੇ ਦੋ ਥੇ, ਸਾਡੇ ਖਿਲਾਫ ਬਗਾਵਤ ਕਿਉਂ ਉੱਠੀ ਨੰਬਰ ਇੱਕ, ਨੰਬਰ ਦੋ ਅੱਗੇ ਨੂੰ ਅਸੀਂ ਬਗਾਵਤ ਨਾ ਉੱਠੇ ਉਹਦੇ ਲਈ ਕੀ ਉਪਾਅ ਕਰ ਸਕਦੇ ਹਾਂ।
ਹੂੰ
ਤਿੰਨ ਦਿਨਾਂ ਤੱਕ ਇਹ ਮੀਟਿੰਗ ਚੱਲੀ। ਤਿੰਨ ਦਿਨਾਂ ਬਾਅਦ ਸੱਠ ਅੰਗਰੇਜ਼ ਬੁੱਧੀਜੀਵੀਆਂ ਦੀ ਇੱਕ ਕਮੇਟੀ ਗਠਨ ਕੀਤੀ ਗਈ, ਜਿਨ੍ਹਾਂ ਨੂੰ ਭਾਰਤ ਭੇਜਿਆ ਗਿਆ, ਜਿਨ੍ਹਾਂ ਨੇ ਛੇ ਮਹੀਨੇ ਤੱਕ ਭਾਰਤ ਦਾ ਦੌਰਾ ਕੀਤਾ।
ਹੂੰ ਹੂੰ
ਛੇ ਮਹੀਨਿਆਂ ਦੇ ਦੌਰੇ ਤੋਂ ਬਾਅਦ ਉਹਨਾਂ ਨੇ ਸੋਲਾਂ ਪੁਆਇੰਟ ਦਿੱਤੇ ਜਾ ਕੇ ਮਾਲਕਾਂ ਨੂੰ, ਜਿਹਦਾ ਵਿੱਚੋਂ ਦੋ ਪੁਆਇੰਟ ਸਾਡੇ ਨਾਲ ਸੰਬੰਧਿਤ ਨੇ, ਬਾਕੀ ਚੌਦਾਂ ਚੋਂ ਸਾਡੇ ਨਸਲੀ ਨਹੀਂ।
ਹੂੰ ਹੂੰ ਹੂੰ
ਉਹਨਾਂ ਨੇ ਪਹਿਲੀ ਗੱਲ ਕਹੀ ਕਿ ਅਸੀਂ ਰਾਜ ਮੁਸਲਮਾਨਾਂ ਤੋਂ ਹੋਇਆ, ਮੁਗਲ ਮੁਸਲਮਾਨਾਂ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਮੁਸਲਮਾਨਾਂ 'ਚ ਇੱਕ ਨਬੀ ਪੈਦਾ ਕੀਤਾ ਜਾਵੇ, ਪ੍ਰੋਫਟ ਪੈਦਾ ਕੀਤਾ ਜਾਵੇ, ਜਿਹਨੂੰ ਜਦੋਂ ਇਹ ਕਿਹਾ ਜਾਵੇ ਵੀ ਅੰਗਰੇਜ਼ਾਂ ਦੇ ਖਿਲਾਫ ਲੜਨਾ ਤੁਹਾਡੇ ਲਈ ਹਰਾਮ ਹੈ। ਦੇਖੋ ਹਾਕਮ ਕੀ ਕਰ ਦਿੰਦੇ ਨੇ। ਪਹਿਲਾਂ ਉਹ ਗਏ ਅੰਗਰੇਜ਼ ਲੁਧਿਆਣੇ ਇੱਕ ਮੌਲਵੀ ਨੂਰ ਮੁਹੰਮਦ ਕੋਲ, ਬਹੁਤ ਬੜਾ ਸਕਾਲਰ ਸੀ। ਹਰ ਧਰਮ 'ਚ ਕੁਛ ਸੋ ਕਾਲਡ ਹੁੰਦੇ ਨੇ, ਹੁੰਦੇ ਨੇ ਨਾ, ਜਿਹਨਾਂ ਤੋਂ ਜੋ ਮਰਜ਼ੀ ਫਤਵੇ ਲੈ ਲਓ, ਇਹ ਮੰਨਦੇ ਹੋ ਤੁਸੀਂ?
ਹੂੰ ਹੂੰ ਬਿਲਕੁਲ।
ਉਹਨੇ ਕਿਹਾ ਵੀ ਮੈਂ ਚਾਹੇ ਮੈਂ ਕੈਸਾ ਵੀ, ਪਰ ਮੈਂ ਐਡਾ ਬੜਾ ਗੁਨਾਹ ਨਹੀਂ ਕਰ ਸਕਦਾ ਵੀ ਮੈਂ ਕਹਾਂ ਵੀ ਮੁਹੰਮਦ ਸਾਹਿਬ ਤੋਂ ਬਾਅਦ ਵੀ ਕੋਈ ਨਬੀ ਆਇਆ ਹੈ, ਕਿਉਂਕਿ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਤਾ ਮੇਰੇ ਤੋਂ ਬਾਅਦ ਕੋਈ ਨਬੀ ਨਹੀਂ ਆਊਗਾ।
ਨਬੀ ਆਇਆ।
ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਸੀ ਨਾ ਵੀ ਸਭ ਸਿੱਖ ਨੂੰ ਉਹ ਗੁਰੂ ਮੰਨੋ, ਮੇਰੇ ਤੋਂ ਬਾਅਦ ਗ੍ਰੰਥ ਨਹੀਂ ਕੋਈ, ਉਹ ਗੁਰੂ ਨਹੀਂ ਹੋਊਗਾ, ਠੀਕ ਹੈ ਨੀ?
ਹੂੰ ਹੂੰ ਗੁਰੂ ਮਾਨਿਓ ਗ੍ਰੰਥ। ਹੂੰ ਗੁਰੂ ਨਹੀਂ ਹੋਏਗਾ।
ਜੇ ਕੋਈ ਕਹੇ ਗੁਰੂ ਆ, ਉਹ ਸਿੱਖੀ ਚੋਂ ਖਾਰਜ ਹੈ ਨਾ।
ਹੂੰ
ਇਸ ਤਰ੍ਹਾਂ ਹੀ ਇਸਲਾਮ 'ਚ ਜੇ ਕੋਈ ਕਹੇ ਵੀ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਤੋਂ ਬਾਅਦ ਕੋਈ ਨਬੀ ਹੈ, ਤਾਂ ਇਸਲਾਮ ਚੋਂ ਖਾਰਜ ਹੈ ਨਾ।
ਖਾਰਜ ਆ।
ਇਹਦਾ ਇਹ ਵੀ ਤਾਂ ਕੋਈ ਦੋ ਰਾਏ ਨਹੀਂ ਨਾ।
ਹੂੰ
ਤੇ ਉਹਨਾਂ ਨੇ ਫਿਰ ਗਏ ਕਾਦੀਆਂ ਜਲੰਧਰ ਕੋਲੇ, ਉੱਥੇ ਮਿਰਜ਼ਾ ਗੁਲਾਮ ਅਹਿਮਦ ਕਾਦੀਆਨੀ ਨੇ ਉਹਨੂੰ ਸਪੋਰਟ ਕੀਤੀ।
ਹੂੰ ਹੂੰ
ਉਹਨੇ ਕਿਹਾ ਮੈਂ ਤਿਆਰ ਹਾਂ ਨਬੀ ਬਣਨ ਨੂੰ। ਉਹਨੇ ਆਪਣੇ ਆਪ ਨੂੰ ਨਬੀ ਹੋਣ ਦਾ ਦਾਅਵਾ ਕੀਤਾ ਔਰ ਸੈਂਕੜੇ ਕਿਤਾਬਾਂ ਲਿਖੀਆਂ ਵੀ ਮੈਨੂੰ ਰੱਬੀ ਹੁਕਮ ਆਇਆ ਵੀ ਅੰਗਰੇਜ਼ਾਂ ਦੇ ਖਿਲਾਫ ਤੁਹਾਨੂੰ ਲੜਨਾ ਨਹੀਂ, ਇਹਨਾਂ ਦੀ ਹੁਕਮ ਤੁਹਾਡੇ ਲਈ ਬਿਹਤਰ ਹੈ ਮੁਸਲਮਾਨਾਂ ਨੂੰ। ਦੂਸਰੀ ਦੂਸਰੀ ਉਹਨਾਂ ਨੇ ਕਿਹਾ ਵੀ ਭਾਰਤ ਵੱਖ-ਵੱਖ ਕੌਮਾਂ ਦਾ ਦੇਸ਼ ਹੈ। ਉਹ ਦੇਖ ਚੁੱਕੇ ਤੇ ਵੀ ਸਾਰੀਆਂ ਕੌਮਾਂ ਇਕੱਠੀਆਂ ਮਿਲ ਕੇ ਲੜੀਆਂ ਨੇ।
ਹੂੰ
ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਕੀਤਾ ਜਾਵੇ, ਇਹਨਾਂ ਦੇ ਇਤਿਹਾਸ ਬਦਲਿਆ ਜਾਵੇ ਤਾਂ ਕਿ ਆਉਣ ਵਾਲੀ ਨਸਲਾਂ 'ਚੋਂ ਨਫ਼ਰਤ ਪੈਦਾ ਹੋ ਜਾਊਗੀ।
ਹੂੰ
ਅਠਾਰਾਂ ਸੌ ਸਤਵੰਜਾ ਤੱਕ ਤੁਸੀਂ ਮੈਨੂੰ ਖੋਜ ਕੇ ਦੱਸ ਦਿਓ, ਇੱਕ ਵੀ ਝਗੜਾ ਨਹੀਂ ਹੋਇਆ ਇੰਡੀਆ 'ਚ ਧਰਮ ਦੇ ਨਾਮ ਤੇ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਅਠਾਰਾਂ ਸੌ ਨੱਬੇ 'ਚ ਪਹਿਲਾ ਝਗੜਾ ਹੋਇਆ ਸੀ ਫਸਾਦ ਧਰਮ ਦੇ ਨਾਮ ਤੇ। ਜਦੋਂ ਨਵੀਂ ਨਸਲ ਤਿਆਰ ਹੋ ਗਈ, ਉਹਨੇ ਨਵਾਂ ਇਤਿਹਾਸ ਪੜ੍ਹ ਲਿਆ ਤੇ ਉਹਨਾਂ ਨੂੰ ਇੱਕ ਦੂਜੇ 'ਚ ਨਫ਼ਰਤ ਹੋਈ। ਉਹਨਾਂ ਨੇ ਕੀ ਕੀਤਾ?
ਜੰਗਾਂ ਤਾਂ ਲੱਗਦੀਆਂ ਹੀ ਰਹੀਆਂ ਨੇ, ਯੁੱਧ ਤਾਂ।
ਜੰਗਾਂ ਲੜੀਆਂ, ਵੈਸੇ ਹੁੰਦੀਆਂ ਜੰਗਾਂ, ਧਰਮ ਦੇ ਨਾਮ ਤੇ ਨਹੀਂ ਹੋਈਆਂ। ਜਿਹੜਾ ਕਹਿੰਦਾ ਇੱਕ ਦੂਜੇ ਨੂੰ ਧਰਮ ਦੇ ਨਾਮ ਤੇ ਮਾਰਤਾ ਗਿਆ, ਜੰਗਾਂ ਹੁਣ ਉਹ ਤੋਂ ਬਾਅਦ 'ਚ ਵੀ ਹੋਈਆਂ ਨੇ।
ਹੂੰ
ਚਲੋ ਧਰਮ ਦੀ ਛੱਡੋ, ਵਰਲਡ ਵਾਰ ਵਿੱਚ ਈਸਾਈਆਂ ਦੇ ਵਿਚਕਾਰ ਹੀ ਹੋਈ ਸੀ। ਵਰਲਡ ਵਾਰ ਟੂ ਈਸਾਈਆਂ ਦੇ ਵਿਚਕਾਰ ਹੋਈ ਸੀ, ਉਸ ਤੋਂ ਮੁਸਲਮਾਨ ਕੋਈ ਹੈ ਨਹੀਂ ਥਾ।
ਹੂੰ।
ਮੁਸਲਮਾਨਾਂ ਦੇ ਆਉਣ ਤੋਂ ਪਹਿਲਾਂ ਹਿੰਦੁਸਤਾਨ 'ਚ ਜੰਗਾਂ ਹੁੰਦੀਆਂ ਤੇ ਭਾਰਤ 'ਚ ਆਪਣੇ ਤੌਰ।